Waheguru ji ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪਿਆਰੇ ਵੀਰੋ, ਭੈਣੋ, ਛੋਟੇ ਵੀਰ, ਵੱਡੇ ਵੀਰ, ਆਪਣੇ ਮਾਤਾਵਾਂ, ਬਾਪੂ ਜੀ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਸੁਖਦੀਪ ਸਿੰਘ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਹ ਜ਼ਰੂਰੀ ਆ ਕਿਉਂਕਿ ਆਪਾਂ ਨੂੰ ਸਾਥ ਦੇਣਾ ਚਾਹੀਦਾ, ਕਿਉਂਕਿ ਖਾਸ ਕਰਕੇ ਸਿੱਖਾਂ ਨੂੰ, ਸਿੱਖਾਂ ਦਾ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਹਾਲਾਤ ਗੰਭੀਰ ਨੇ। ਬਿਰਤਾਂਤ ਘੜੇ ਜਾ ਰਹੇ ਨੇ ਤਰ੍ਹਾਂ ਤਰ੍ਹਾਂ ਦੇ ਪੰਜਾਬ ਦੇ ਵਿੱਚ, ਤਰ੍ਹਾਂ ਤਰ੍ਹਾਂ ਦੇ ਬਿਰਤਾਂਤ, ਜਿਹੜੇ ਬਿਰਤਾਂਤਾਂ ਨੂੰ ਪੰਜਾਬੀ ਭੋਲੇ ਜਜ਼ਬਾਤੀ ਬੰਦੇ ਨਹੀਂ ਸਮਝ ਸਕੇ। ਬਾਈ ਦੀਪ ਸਿੰਘ ਕਹਿੰਦਾ ਹੁੰਦਾ ਸੀ, ਇਹ ਲੋਕਤੰਤਰ ਆ, ਇਹ ਇਹ ਕਿਹੜਾ ਲੋਕਤੰਤਰ ਆ, ਇਹ ਕਿਹੜੀ ਡੈਮੋਕ੍ਰੇਸੀ ਆ ਵੀ ਜਿੱਥੇ ਜਿਹੜਾ ਜਿਨ੍ਹਾਂ ਦਾ ਬਸ ਜ਼ਿਆਦਾ, ਜਿਨ੍ਹਾਂ ਜਿਹੜੇ ਜ਼ਿਆਦਾ ਬੰਦੇ ਹੋਣਗੇ ਜਿਹੜੇ ਜਿੱਧਰ, ਬਸ ਉਹਨਾਂ ਦਾ ਹੀ ਕਾਨੂੰਨ ਬਣ ਜਾਣਾ ਵਾ। ਇਹ ਕੋਈ ਇਹ ਇੱਕ ਇੱਕ ਇੱਦਾਂ ਦੀ ਡੈਮੋਕ੍ਰੇਸੀ ਹੁੰਦੀ ਆ? ਡੈਮੋਕ੍ਰੇਸੀ ਉਹ ਹੁੰਦੀ ਆ ਵੀ ਹਾਂ, ਜੇ ਬੰਦੇ ਨੇ ਕਿਸੇ ਨੇ ਕਿਹਾ ਵਾ, ਇੱਕ ਬੰਦੇ ਨੇ ਵੀ ਕਿਹਾ ਵਾ, ਚਾਹੇ ਪੰਜਾਹ ਬੰਦੇ ਗਲਤ ਨੇ, ਪਰ ਇੱਕ ਬੰਦਾ ਉਹ ਕਹਿ ਰਿਹਾ ਵਾ ਵੀ ਹਾਂ ਇੱਦਾਂ ਵਾ, ਤਾਂ ਜੇ ਉਹਦੀ ਗੱਲ ਸਹੀ ਆ ਤਾਂ ਪੰਜਾਹ ਬੰਦੇ ਮੰਨਣਗੇ। ਇਹ ਥੋੜ੍ਹੀ ਆ ਵੀ ਜੇ ਇੱਕ ਬੰਦਾ ਸਹੀ ਬੋਲ ਰਿਹਾ, ਪੰਜਾਹ ਗਲਤ ਨੇ, ਤਾਂ ਉਹਨੂੰ ਸਹੀ ਇੱਕ ਨੂੰ ਵੀ ਉਹ ਗਲਤ ਦੇ ਵਿੱਚ ਮਿਕਸ ਕਰ ਲੈਂਦੇ ਨੇ। ਇਹ ਚੱਲ ਰਿਹਾ ਇੰਡੀਆ ਦੇ ਵਿੱਚ। ਟਰੈਕਟਰ ਟਰਾਲੀਆਂ ਚੋਰੀਆਂ ਕਰੀਆਂ, ਚੋਰੀ ਕਰਕੇ ਲੈ ਕੇ ਗਏ ਸੀ ਜਿਹੜੇ ਆਮ ਆਦਮੀ ਪਾਰਟੀ ਦੇ ਉਹ ਉਮੀਦਵਾਰ, ਵਰਕਰ ਵੁਰਕਰ ਜੋ ਵੀ ਸੀਗੇ ਯਾਰ, ਪਤਾ ਨਹੀਂ ਹੁਣ ਕੌਣ, ਉਹਨਾਂ ਦੇ ਹੀ ਸੀਗੇ ਬੰਦੇ, ਤਾਂ ਤਾਂ ਹੀ ਚੱਕੇ ਗਏ ਐਮ ਐਲ ਏ ਦੇ ਸ਼ਾਇਦ ਹੀ ਉਹਨਾਂ ਦੇ ਘਰਾਂ 'ਚੋਂ ਮਿਲੀਆਂ ਨੇ। ਪਤਾ ਨਹੀਂ ਕਿਹੜਾ ਸੀ, ਕੀ ਨਾਂ ਸੀ ਉਹਦਾ, ਇੱਕ ਦਾ ਐਮ ਐਲ ਏ ਦਾ ਨਾਂ ਹੈਗਾ ਵਾ, ਮੈਨੂੰ ਯਾਦ ਨਹੀਂ ਆਉਂਦਾ, ਮੈਂ ਲਿਖਿਆ ਤਾਂ ਸੀਗਾ। ਪਰਚਾ ਹੋਣ ਉਪਰੰਤ ਚਲੋ ਕੋਈ ਸੀਗਾ ਜਾਣੀ ਉਹਦੇ ਉੱਤੇ ਵੀ ਪੰਕਜ ਪੱਪੂ ਦੇ ਉੱਪਰ, ਹਾਂ ਪੰਕਜ ਪੱਪੂ ਦੇ ਘਰੋਂ ਮਿਲੀਆਂ ਨੇ ਟਰਾਲੀਆਂ। ਹੋਰ ਵੀ ਬਹੁਤ ਸਮਾਨ ਕੀਮਤੀ ਇਹਨਾਂ ਨੇ ਚੱਕਿਆ ਉਦੋਂ, ਜਦੋਂ ਧੱਕੇ ਨਾਲ ਚੱਕਿਆ ਕਿਸਾਨਾਂ ਦੇ, ਇਹਨਾਂ ਨੇ ਅੰਦੋਲਨ ਖਤਮ ਕਰਿਆ। ਉਹਨਾਂ ਉਹ ਕਾਰਵਾਈ ਨਹੀਂ ਹੋ ਰਹੀ ਸੀ ਉਹਨਾਂ ਦੇ ਉੱਪਰ, ਐਫ ਆਈ ਆਰ ਨਹੀਂ ਹੋ ਰਹੀ ਸੀ, ਘੱਟੋ ਲਈ ਕੋਈ ਕਾਰਵਾਈ ਨਹੀਂ ਚੱਲ ਰਹੀ। ਉਹਦੇ ਲਈ ਕਿਸਾਨਾਂ ਨੇ ਧਰਨਾ ਲਾਇਆ ਹੋਇਆ ਸੀ। ਉਹਦੇ ਵਿੱਚ ਜਾ ਕੇ ਡੀ ਐਸ ਪੀ ਮਨਦੀਪ ਕੌਰ ਚੀਮਾ, ਉਹ ਉੱਦਾਂ ਹੀ ਕਹਿੰਦਾ ਨਜਾਇਜ਼ ਹੀ ਗਰਾਰੀ ਫਸਾ ਲਈ, ਕਹਿੰਦੀ ਮੈਂ ਤੋਂ ਵਾਲਾਂ ਤੋਂ ਫੜ ਕੇ ਖਿੱਚ ਲਿਆ ਮੈਨੂੰ, ਇਹਨਾਂ ਨੇ ਮੇਰੇ ਨਾਲ ਬਦਤਮੀਜ਼ੀ ਕਰੀ ਆ, ਜੇ ਉਹ ਮੇਰੇ ਤਾਂ ਭਾਈਆਂ ਵਰਗੇ ਨੇ, ਜੇ ਜਿਹੜੇ ਸਿੱਖਾਂ ਨੇ ਉਹਨੂੰ ਬਣਾਇਆ ਸੀ ਵੀ ਹਾਂ, ਲੋਕ ਕਹਿੰਦੇ ਨਹੀਂ ਹੁੰਦੇ ਵੀ ਆਈ ਪੀ ਐਸ ਬਣਾ ਲਓ ਜੀ, ਆਈ ਏ ਐਸ ਬਣਾ ਲਓ, ਕੁਛ ਨਹੀਂ ਹੋ ਸਕਦਾ। ਆਪਾਂ ਜੇ ਆਪਾਂ ਉਹ ਜਾਲ ਦੇ ਵਿੱਚ ਫਸੇ ਹੋਏ ਹਾਂ ਜਿੱਥੇ ਵੱਡੀ ਮੱਕੜੀ ਇੱਕ ਬੈਠੀ ਆ। ਛੋਟੀਆਂ ਮੱਕੜੀਆਂ ਜੋ ਮਰਜ਼ੀ ਪਲਾਨ ਬਣਾਈ ਜਾਣ, ਜਦੋਂ ਬੜੀ ਮੱਕੜੀ ਨੇ ਫ ਜਾਲ ਸੁੱਟਣਾ ਆਪਣੇ 'ਤੇ, ਆਪਾਂ ਫਸ ਹੀ ਜਾਣਾ ਉੱਥੇ, ਕੁਛ ਨਹੀਂ ਕਰ ਸਕਦੇ, ਉਹ ਚੀਜ਼ ਆ। ਪਰ ਬਹੁਤੇ ਲੋਕ ਇਸ ਚੀਜ਼ ਨੂੰ ਸਮਝ ਨਹੀਂ ਰਹੇ, ਕਿਉਂਕਿ ਆਪਣੇ ਪੰਜਾਬੀ ਤਾਂ ਹੈ ਹੀ ਬਾਹਲੇ ਭੋਲੇ ਬੰਦੇ ਨੇ, ਜਿਵੇਂ ਕਹਿ ਲਓ ਜਜ਼ਬਾਤੀ ਬੰਦੇ ਨੇ, ਤਾਂ ਹੀ ਤਾਂ ਇਹ ਸੰਤਾਲੀ ਦੇ ਵਿੱਚ ਦੇਸ਼ ਨਹੀਂ ਬਣਵਾ ਸਕੇ ਆਪਣਾ।
ਪੂਰੇ ਤਾਮਿਲਨਾਡੂ, ਆਂਧਰਾ ਪ੍ਰਦੇਸ਼, ਉਹ ਵੀ ਆਪਣਾ ਕਈ ਵਾਰੀ ਉਹ ਆਕੜੇ ਨੇ ਵੀ ਹਾਂ ਅਸੀਂ ਆਪਣਾ ਅਲੱਗ ਕਰ ਲਾਂਗੇ ਸਿਸਟਮ। ਉਹਨਾਂ ਦਾ ਹੈਗਾ ਵੀ ਆ ਵੈਸੇ ਜੇ ਦੇਖਿਆ ਜਾਵੇ ਦੇਸ਼ ਦੇ ਵਿੱਚ ਹੁੰਦੇ ਸਾਰ ਉਹਨਾਂ ਦੇ ਵਿੱਚ ਉੱਥੇ ਹਿੰਦੀ ਭਾਸ਼ਾ ਨਹੀਂ ਬੋਲ ਸਕਦੇ ਇੱਦਾਂ, ਜਿਵੇਂ ਉਰੇ ਹਿੰਦੀ ਭਾਸ਼ਾ ਬੋਰਡਾਂ 'ਤੇ ਕਹਿੰਦੇ ਨੇ ਲਿਖੋ ਹਿੰਦੀ ਹਮਾਰੀ ਏਕ ਏਕ ਭਾਸ਼ਾ ਏਕ ਏਕ ਦੇਸ਼ ਏਕ, ਉਹ ਪਤਾ ਨਹੀਂ ਇਹ ਕਰਦੇ ਨੇ ਨਾ ਜਿਵੇਂ ਕਿਉਂ ਇਹ ਅਸੀਂ ਇਹਨਾਂ ਦਾ ਏਕ 'ਚ ਕਿਉਂ ਆਈਏ ਵੀ ਇਹ ਤੁਸੀਂ ਕਰ ਲਓ ਆਪਦਾ ਏਕ 'ਚ ਜੋ ਕਰਨਾ ਤੁਸੀਂ, ਤੁਹਾਡਾ ਜਿਹੜਾ ਜਿੰਨੇ ਹੈਗੇ ਹੋ ਤੁਸੀਂ। ਸਿੱਖ ਕਦੇ ਕਿਸੇ ਨੂੰ ਕਹਿੰਦੇ ਨਹੀਂ ਹੈਗੇ ਵੀ ਤੁਸੀਂ ਭਾਈ ਧੱਕੇ ਨਾਲ ਸਾਡੇ ਸ ਵਿੱਚ ਸਿੱਖ ਬਣੋ, ਪਰ ਹਾਂ ਸਿੱਖਾਂ ਨੂੰ ਧੱਕੇ ਨਾਲ ਕਿਉਂ ਕੋਈ ਆਪਦੇ ਨਾਲ ਰਲਾ ਵੀ ਨਹੀਂ ਸਕਦਾ। ਇਹ ਗੁਰੂ ਦੀ ਬਖਸ਼ਿਸ਼ ਆ ਸਿੱਖਾਂ ਦੇ ਉੱਤੇ, ਇਹ ਗੁਰੂ ਦੇ ਸਿਧਾਂਤ ਨੇ ਜਿਹੜੇ ਸਿੱਖਾਂ ਨੂੰ ਦਿੱਤੇ ਹੋਏ ਨੇ। ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਅਬਦਾਲੀ, ਔਰੰਗਜ਼ੇਬ, ਹੋਰ ਬਹੁਤ ਆਏ ਨੇ, ਇਹ ਤਾਂ ਸ਼ਹਿਰ ਮੂਹਰੇ ਹੀ ਸੀ, ਉਦੋਂ ਵੀ ਪਿੱਛੇ ਬ੍ਰਾਹਮਣ ਹੀ ਸੀ। ਜਿਵੇਂ ਇੱਕ ਕਹਿੰਦੇ ਮਰਦਾਨਾ ਜੀ ਪਾਣੀ ਮੰਗਿਆ ਬਾਬੇ ਨਾਨਕ ਤੋਂ ਵੀ ਬਾਬਾ ਨਾਨਕ ਜੀ ਪਿਆਸ ਲੱਗਿਆ ਪਾਣੀ ਦਾ ਹੱਲ ਕਰੋ। ਉਹ ਉੱਪਰ ਜਿਹੜਾ ਪੰਡਤ ਹੁੰਦਾ ਵਾ ਜਿੱਥੇ ਉਹ ਪੱਥਰ ਰੋਕਿਆ ਸੀ, ਕਰਕੜਾ ਰਾਖਸ਼ ਨੇ ਦੁਬਾਰਾ ਪੱਥਰ ਸੁੱਟਿਆ ਬਾਬਾ ਨਾਨਕ ਉੱਤੇ, ਉਹ ਉੱਪਰ ਪਾਣੀ ਜਿਹਨੇ ਜਿਹਨੇ ਰੋਕਿਆ ਹੁੰਦਾ ਪੀਣ ਨਹੀਂ ਸੀ ਦਿੰਦਾ ਕਿਸੇ ਨੂੰ, ਉਹ ਕੌਣ ਸੀ? ਉਹਨੂੰ ਪਤਾ ਨਹੀਂ ਇਹ ਕੀ ਕਹਿੰਦੇ ਹੁੰਦੇ ਨੇ, ਮੈਨੂੰ ਨਾਮ ਨਹੀਂ ਯਾਦ ਆ ਰਿਹਾ। ਹਰ ਜਗ੍ਹਾ 'ਤੇ ਉੱਤੇ ਜਿਵੇਂ ਪਹਾੜੀ ਰਾਜੇ ਕਹਿ ਦੇਣਾ, ਇਹਨਾਂ ਨੂੰ ਵਿਪਰ ਕਹਿ ਦੇਣਾ, ਜਦੋਂ ਕਿ ਉਹ ਬ੍ਰਾਹਮਣ ਨੇ, ਜਾਂ ਆਰੀਆ ਕਹਿ ਦੇਣਾ। ਪਿੱਛੇ ਆਰੀਆ ਦੇ ਜੋ ਆਰੀਆ ਹੈ ਕੌਣ ਨੇ, ਪਹਾੜੀ ਰਾਜੇ ਹੈ ਕੌਣ ਸੀ, ਵਿਪਰ ਹੈ ਕੌਣ ਨੇ, ਕੌਣ ਆ ਵਿਪਰਵਾਦ, ਕੀ ਆ ਵਿਪਰਵਾਦ? ਸਮਝ ਇਹ ਚੀਜ਼ ਸਮਝਣੀ, ਜਦੋਂ ਆਪਣੇ ਲੋਕਾਂ ਨੂੰ ਇਹ ਚੀਜ਼ ਸਮਝ ਆ ਗਈ ਉਸੇ ਦਿਨ ਤੋਂ ਹੀ ਵਜੂਦ ਖਤਮ ਹੋ ਜਾਣਾ ਇਹਨਾਂ ਦਾ। ਆਚਾਰਿਆ ਓਸ਼ੋ ਨੇ ਇਹ ਗੱਲ ਕਹੀ ਸੀ, ਕਹਿੰਦਾ ਹਿੰਦੂ ਧਰਮ ਇਹਨਾਂ ਦਾ ਚੱਲ ਹੀ ਰਿਹਾ ਸ਼ੂਦਰਾਂ ਦੇ ਮੂਰਖਤਾ ਦੇ ਉੱਪਰ ਚੱਲ ਰਿਹਾ। ਇਹ ਇੱਕ ਧਰਮ ਹੋਵੇ ਜਿਹਦੇ ਵਿੱਚ ਤੁਹਾਨੂੰ ਜੁੱਤੀਆਂ ਪੈਂਦੀਆਂ ਹਨ। ਮੰਦਰ ਰਾਸ਼ਟਰਪਤੀ ਨੂੰ ਵੀ ਨਹੀਂ ਅਗਲਿਆਂ ਨੇ ਰਾਸ਼ਟਰਪਤੀ ਮੁਰਮੂ ਨੂੰ ਮੰਦਰ 'ਚ ਨਹੀਂ ਜਾਣ ਦਿੱਤਾ, ਉੱਥੇ ਛਿੱਤਰ ਪੈਂਦੇ ਨੇ, ਫਿਰ ਵੀ ਉਹ ਇਹ ਉਸੇ ਧਰਮ ਨੂੰ ਮੰਨਦੇ ਨੇ। ਦੇਖੋ ਕਿੱਦਾਂ ਦਾ ਇਹਨਾਂ ਨੇ ਸਿਸਟਮ ਬਣਾਇਆ ਹੋਇਆ, ਉਹਨਾਂ ਨੂੰ ਸਮਝ ਹੀ ਨਹੀਂ ਆ ਰਹੀ ਗੇਮ। ਇਸੇ ਤਰ੍ਹਾਂ ਹੀ ਪੰਜਾਬ ਦੇ ਵਿੱਚ ਹੋ ਰਿਹਾ ਵਾ। ਹੁਣ ਮੈਂ ਐਕਸਪਲੇਨ ਕਰ ਰਿਹਾ ਤੁਹਾਨੂੰ ਜਾਂ ਨਹੀਂ ਕਰ ਰਿਹਾ ਚੰਗੀ ਤਰ੍ਹਾਂ, ਮੈਨੂੰ ਇਹ ਤਾਂ ਨਹੀਂ ਪਤਾ, ਪਰ ਜਿੱਦਾਂ ਉਹਨਾਂ ਨੇ ਉੱਥੇ ਕੀਤਾ ਹੋਇਆ ਸਾਰਾ ਕੁਛ, ਇੱਦਾਂ ਹੀ ਪੰਜਾਬ ਦੇ ਵਿੱਚ ਪੰਜਾਬੀਆਂ ਨਾਲ ਹੋ ਰਿਹਾ ਵਾ। ਜਾਤ ਪਾਤ ਦੇ ਮੁੱਦੇ ਉੱਤੇ ਵੀ ਹਾਂ ਜੀ ਇਹਨਾਂ ਨੂੰ ਜਾਤ ਪਾਤ, ਜਾਂ ਫਿਰ ਭਈਆ ਪੰਜਾਬੀ ਫਸਾ ਲਓ, ਭਈਏ ਹਿੰਦੂ, ਹਿੰਦੂ ਅਤੇ ਸਿੱਖਾਂ ਦੇ ਵਿੱਚ ਉਹ ਕਰ ਲਓ ਕੰਟਰੋਵਰਸੀ, ਜਾਣੀ ਕੋਈ ਨਾ ਕੋਈ ਮੁੱਦਾ ਵਿੱਚ ਫਸਾਓ, ਇਹਨਾਂ ਨੂੰ ਉਲਝਾਓ। ਜਿੰਨੇ ਉਲਝਣਗੇ ਉਨਾ ਹੀ ਇਹ ਸਹੀ ਰਸਤੇ ਤੋਂ ਪਰੇ ਰਹਿਣਗੇ।
ਇਹ ਸੋਚਣੇ ਦੀਆਂ ਗੱਲਾਂ ਨੇ। ਸਾਡੇ ਲੋਕ ਹਜੇ ਵੀ ਜਜ਼ਬਾਤੀ ਹੋਏ ਨੇ, ਧਰਮ ਨੂੰ ਮੂਹਰੇ ਲੈ ਕੇ ਬਹਿ ਜਾਂਦੇ ਨੇ, ਹਾਂ ਜੀ ਐਂ ਐਂ ਗੱਲ ਹੋ ਗਈ, ਫਲਾਨਾ ਹੋ ਗਈ। ਉਹ ਯਾਰ ਅਗਲੇ ਉਹ ਗੱਲ ਕਰ ਹੀ ਨਹੀਂ ਰਹੇ, ਅਗਲੇ ਤਾਂ ਤੁਹਾਡਾ ਧਰਮ ਦੇ ਸਮੇਂ ਨਸਲ ਸਾਰਾ ਫਸਲ ਸਬੂਤ ਹੀ ਖਤਮ ਕਰ ਰਿਹਾ। ਆਹ ਦੂਸਰੀ ਗੱਲ, ਆਹ ਜਿਹੜੇ ਉਗਰਾਹਾਂ ਵਰਗੇ ਨੇ, ਆ ਰਾਜੇਵਾਲ ਵਰਗੇ ਨੇ, ਮੈਂ ਤਾਂ ਮੈਨੂੰ ਤਾਂ ਸਮਝ ਨਹੀਂ ਲੱਗਦੀ ਵੀ ਜਿਹੜੇ ਇਹਨੂੰ ਇਹਨਾਂ ਨੂੰ ਲੀਡਰ ਮੰਨੀ ਬੈਠੇ ਨੇ, ਇਹਨਾਂ ਦੇ ਨਾਲ ਬੰਦੇ ਵਿਚਾਰੇ ਉਹ ਕਿਹੋ ਜਿਹੇ ਨੇ। ਮੈਨੂੰ ਤਾਂ ਉਹਨਾਂ 'ਤੇ ਤਰਸ ਆਉਂਦਾ ਵਾ ਵੀ ਕਮ ਸੇ ਕਮ ਉਹ ਇਹ ਤਾਂ ਦੇਖ ਲੈਣ, ਲੀਡਰ ਜੇ ਬਣਾਉਣੇ ਆ ਆਪਦਾ ਕੋਈ ਆਪਦੀ ਉਹ ਉਹਨਾਂ ਨੇ ਜਥੇਬੰਦੀ ਆ, ਜੋ ਵੀ ਮੇਨ ਬੰਦਾ ਰੱਖਿਆ ਉਹ ਚੱਜ ਦਾ ਤਾਂ ਰੱਖ ਲਓ। ਉਹ ਤਾਂ ਭਈਆਂ ਨੂੰ ਜਵਾਈ ਬਣਾਉਣ ਤੱਕ ਫਿਰਦਾ ਵਾ ਰਾਜੇ ਵਾਲਾ, ਉਹਦੀ ਗੱਲ ਹੀ ਨਹੀਂ, ਉਹ ਕਦੇ ਆਉਂਦਾ ਹੀ ਨਹੀਂ ਉੱਧਰ ਨੂੰ, ਬਸ ਖੇਤੀ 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 ਖੇਤੀ। ਉਗਰਾਹਾਂ ਓਏ ਤੂੰ ਉਗਰਾਹਾਂ ਪਰੇ ਨੂੰ ਜਾਹਾਂ, ਇਹਨੂੰ ਇਹੋ ਜਿਹੇ ਬੰਦਿਆਂ ਨੂੰ ਤਾਂ ਇਹੀ ਕਰੋ ਬਸ, ਇਹੋ ਜਿਹੇ ਬੰਦੇ ਪਛਾਣੋ ਖਾਲਸਾ ਜੀ, ਪੰਜਾਬੀਓ ਜਾਗੋ, ਇਹ ਬੰਦਿਆਂ ਨੂੰ ਪਛਾਣੋ ਜਿਹੜੇ ਪੰਜਾਬ ਦੇ ਦੋਖੀ ਨੇ। ਉਹ ਛੋਟੇ ਜਿਹੇ ਬੱਚੇ ਦਾ ਕੀ ਕਸੂਰ ਸੀ? ਨਿਰਭਇਆ ਹੈ ਕੁੜੀ ਜਿਹੜੀ ਦਿੱਲੀ 'ਚ ਕਾਂਡ ਹੋਇਆ ਸੀ, ਸੇਮ ਪੈਟਰਨ ਉਹੀ ਆ। ਬਾਰ ਬਾਰ ਮੈਂ ਇਹ ਗੱਲ ਕਹੀ ਆ, ਅੱਗੇ ਵੀ ਪਹਿਲਾਂ ਵੀ ਵੀਡੀਓ 'ਚ ਕਹੀ ਆ। ਇਹਨਾਂ ਦੀ ਮਾਨਸਿਕਤਾ ਵਾ। ਆਓ ਬੰਦੇ ਆਉਣ ਯਾਰ, ਕੰਮ ਕਰਨ, ਕੋਈ ਵੱਡੀ ਗੱਲ ਨਹੀਂ। ਆਉਂਦੇ ਹਰੇਕ ਜਗ੍ਹਾ ਜਾਂਦੇ ਨੇ, ਪੰਜਾਬੀ ਵੀ ਜਾਂਦੇ ਨੇ। ਕਈ ਕਰਦੇ ਨੇ ਪੰਜਾਬੀ ਕਾਹਤੋਂ ਜਾਂਦੇ ਨੇ? ਪੰਜਾਬੀ ਜਾਂਦੇ ਨੇ ਅਗਲੇ ਭਾਈ ਸਿਸਟਮ ਨਾਲ ਜਾਂਦੇ ਨੇ। ਤੁਸੀਂ ਵੀ ਸਿਸਟਮ ਨਾਲ ਲਿਆਓ ਉਹਨਾਂ ਨੂੰ। ਕੇਸ ਤੱਕ ਦਾ ਨਹੀਂ ਸੀ ਪਤਾ ਉਹਦੇ, ਰੇਪ ਕੇਸ ਸਜ਼ਾ ਕੱਟ ਕੇ ਆਇਆ ਹੋਇਆ ਬੰਦਾ ਇੱਥੇ ਤੁਸੀਂ ਰੱਖ ਲਿਆ, ਉੱਪਰ ਜੋ ਜਵਾਕ ਨੂੰ ਜਾ ਜਾਂਦੀ ਕਰਕੇ ਤੁਰਦਾ ਲੱਗਿਆ। ਅਗਲੇ ਦੇ ਘਰ ਦਾ ਤਾਂ ਚਿਰਾਗ ਬੁਝ ਗਿਆ ਨਾ। ਕੌਣ ਜ਼ਿੰਮੇਵਾਰ ਹੈ ਇਸ ਚੀਜ਼ ਦਾ? ਸਰਕਾਰ ਹੀ ਆ, ਸਿਸਟਮ ਹੀ ਆ। ਸਿਸਟਮ ਨੂੰ ਆਪਾਂ ਸੁਧਾਰ ਨਹੀਂ ਸਕਦੇ, ਕਿਉਂਕਿ ਸਿਸਟਮ ਦੇ ਉੱਪਰ ਇੱਕ ਮੱਕੜੀ ਬੈਠੀ ਆ ਬੜੀ, ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ, ਉਹ ਬੜੀ ਮੱਕੜੀ ਨੇ ਜਾਲਾ ਮਾਰਨਾ ਜਦ ਹੀ ਆਪਾਂ ਚਾਹੇ ਉਹ ਜਿਵੇਂ ਭਗਵੰਤ ਮਾਨ ਪਹਿਲਾਂ ਕਿੱਡੀਆਂ ਕਿੱਡੀਆਂ ਗੱਲਾਂ ਕਰਦਾ ਸੀ, ਮੈਂ ਇਉਂ ਕਰ ਦੂੰ, ਮੈਂ ਆਹ ਕਰ ਦੂੰ, ਤੈਨੂੰ ਖੜ੍ਹੇ ਖੜ੍ਹੇ ਨੂੰ ਮੈਂ ਸਵਾਹ ਕਰ ਦੂੰ, ਆਇਆ ਚਿੰਬੜਿਆ, ਉਹ ਕੰਮ ਸੀ ਇਹਦਾ। ਹੁਣ ਬੁਝੀ ਹੋਈ ਮੋਮਬੱਤੀ ਵਰਗਾ ਮੂੰਹ ਲੈ ਕੇ ਆਉਂਦਾ ਹੁੰਦਾ ਵਾ, ਕੋਈ ਗੱਲ ਨਹੀਂ ਆਉਂਦੀ ਇਹਨੂੰ ਚੱਜ ਦੀ। ਇਹ ਤਾਂ ਰੋਬੋਟ ਬਣ ਗਿਆ ਇੱਕ, ਪਿੱਛੇ ਕੇਜਰੀਵਾਲ ਜਿਵੇਂ ਬਟਨ ਦੱਬ ਦਿੰਦਾ ਬਸ ਇਹ ਉਵੇਂ ਚੀਂ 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 ਚੀਂ। ਜਾਗੋ ਪੰਜਾਬੀਓ ਜਾਗੋ, ਸਾਡੇ ਨਾਲ ਕੀ ਹੋ ਰਿਹਾ ਵਾ। ਜੀਓ ਪੋਲੀਟਿਕਸ ਹਰ ਦਿਨ ਬਦਲ ਰਹੀ ਆ, ਦੇਸ਼ ਦੇ ਹਾਲਾਤ ਵਿਗੜ ਰਹੇ ਨੇ। ਦੇ ਜਿਹੜੇ ਬਿਜ਼ਨਸਮੈਨ ਨੇ ਉਹ ਪੈਸੇ ਆਪਣੇ ਇਨਵੈਸਟ ਕਰੀ ਹੋਈ ਸੀ ਜਿਨ੍ਹਾਂ ਨੇ, ਉਹ ਇਨਵੈਸਟ ਪੈਸੇ ਆਪਣੇ ਕੱਢ ਕੇ ਅਕਾਊਂਟਾਂ ਬੈਂਕਾਂ ਤੋਂ ਲਿਜਾ ਰਹੇ ਨੇ ਬਾਹਰ। ਕਿਉਂ ਲਿਜਾ ਰਹੇ ਨੇ? ਆਪਣੇ ਦੇਸ਼ ਦੇ ਵਿੱਚ ਕੁਛ ਬਣਦਾ ਹੀ ਨਹੀਂ, ਕੁਛ ਵੀ ਨਹੀਂ ਬਣਦਾ। ਇੱਕ ਖੇਤੀ ਆ, ਉਹ ਵੀ ਪੰਜਾਬ 'ਚ, ਪੰਜਾਬ ਦੇ ਸਿਰ 'ਤੇ ਖਾਂਦੇ ਨੇ, ਪੰਜਾਬ ਨੂੰ ਹੀ ਮਾਰੀ ਜਾਂਦੇ ਨੇ। ਇਸੇ ਲਈ ਤਾਂ ਇਹ ਪੰਜਾਬ 'ਤੇ ਕਬਜ਼ਾ ਕਰਨਾ ਚਾਹੁੰਦੇ ਨੇ ਵੀ ਇੱਥੇ ਬੜੇ ਬੜੇ ਇਹਨਾਂ ਨੇ ਉਹ ਬਣਾਉਣੇ ਆ, ਵੀਹ ਵੀਹ ਹਜ਼ਾਰ ਏਕੜ ਦੇ ਜਿਵੇਂ ਹੁੰਦੇ ਨੇ ਨਾ ਅੰਬਾਨੀ ਉਹਨਾਂ ਨੇ ਵੀਹ ਵੀਹ ਹਜ਼ਾਰ ਏਕੜ ਦੇ ਉਹ ਬੜੇ ਬੜੇ ਪਲਾਟ ਬਣਾਉਣੇ ਆ ਮੇਰੇ, ਉੱਥੇ ਖੇਤੀ ਉੱਕਣ ਕਰਨੀ ਆ ਇਹਨਾਂ ਲੋਕਾਂ ਨੇ। ਸਮਝ ਲਓ, ਜਾਗ ਲਓ।
ਇਹ ਪ੍ਰਵਾਸੀਆਂ ਵਾਲਾ ਤਾਂ ਮੁੱਦਾ ਬਹੁਤ ਛੋਟਾ, ਇਹ ਤਾਂ ਇੱਕ ਦਬਕੇ ਦੀ ਦੇਰ ਨੇ, ਚਲੇ ਜਾਣਗੇ। ਇਹਨਾਂ ਨਾਲ ਤਾਂ ਇੱਕ ਦਿਨ ਹੋਣਾ ਹੀ ਪੈਣਾ ਆਹਮਣਾ ਸਾਹਮਣਾ, ਅੱਜ ਕਰ ਲਓ, ਕੱਲ੍ਹ ਕਰ ਲਓ, ਕਰਨਾ ਹੀ ਪੈਣਾ ਪ੍ਰਵਾਸੀਆਂ ਨਾਲ ਆਪਾਂ ਨੂੰ। ਪਰ ਆਹ ਉਗਰਾਹਾਂ ਵਾਲਿਆਂ ਨੂੰ ਸ਼ਰਮ ਚਾਹੀਦੀ ਹੈ ਇਹੋ ਜਿਹਿਆਂ ਨੂੰ। ਬਾਈ ਜੀ, ਜਿਹੜੇ ਇਹਨਾਂ ਨੂੰ ਲੀਡਰ ਇਹਦੇ ਮਗਰ ਆਉਂਦੇ ਨੇ, ਕਮ ਸੇ ਕਮ ਉਹ ਤਾਂ ਸੋਚਣ ਯਾਰ, ਇਹ ਕਿਹੋ ਜਿਹਾ ਬੰਦਾ ਵਾ, ਤੁਸੀਂ ਕਿਹੋ ਜਿਹੇ ਬੰਦੇ ਦੇ ਮਗਰ ਫਿਰੀ ਜਾਂਦੇ, ਕਿਹੋ ਜਿਹੇ ਬੰਦੇ ਨੂੰ ਆਪਣਾ ਤੁਸੀਂ ਉਹ ਸਮਝੀ ਜਾਂਦੇ ਮੇਨ ਬੰਦਾ। ਇਹੋ ਜਿਹੇ ਬੰਦੇ ਨੂੰ ਤਾਂ ਕੋਈ ਡੰਗਰਾਂ ਦਾ ਪ੍ਰਧਾਨ ਨਾ ਬਣਾਵੇ, ਤੁਸੀਂ ਆਪਦੀ ਜਥੇਬੰਦੀ ਦਾ ਪ੍ਰਧਾਨ ਬਣਾਇਆ ਹੋਇਆ ਇਹਨੂੰ। ਬਾਕੀ ਆਹ ਮਨਦੀਪ ਕੌਰ ਨੇ ਦੇਖ ਲਓ, ਸਿੱਖਾਂ ਨੇ ਬਣਾਇਆ ਇਹਨੂੰ, ਉਦੋਂ ਮਿੰਨਤਾਂ ਕਰੀਆਂ ਸੀ ਇਹਨੇ ਕੈਨੇਡਾ ਜਾ ਕੇ ਵੀ ਮੈਂ ਗਰੀਬ ਘਰੋਂ ਹਾਂ, ਮੈਂ ਐਥਲੈਟਿਕਸ ਹਾਂ। ਸਿੱਖਾਂ ਨੇ ਉਦੋਂ ਪੈਸੇ ਇਕੱਠੇ ਕਰਕੇ ਇਹਦੀ ਮਦਦ ਕਰੀ। ਅੱਜ ਸਿੱਖਾਂ ਦੇ ਹੀ ਅੰਦੋਲਨ ਜਿਹੜਾ ਕਰਿਆ ਸੀ ਉਹਨਾਂ ਨੇ ਵਿਚਾਰਿਆਂ ਨੇ, ਧਰਨਾ ਲਾਇਆ ਸੀ ਕਿਸਾਨਾਂ ਨੇ, ਉੱਥੇ ਜਾ ਕੇ ਊਈਂ ਨਜਾਇਜ਼ ਹੀ ਗੱਡੀ ਲੈ ਕੇ ਚਲੇ ਗਈ। ਐਵੇਂ ਹੋ ਹੀ ਨਹੀਂ ਸਕਦਾ। ਦੇਖੋ ਕਿੱਡੇ ਹੀ ਮਤਲਬ ਸੇ ਕਰ ਰਹੇ, ਕੀ ਗੱਲਾਂ ਕਰ ਰਹੇ ਨੇ ਯਾਰ। ਐਂ ਲੱਗਦਾ ਵੀ ਇਹਨਾਂ ਨੂੰ ਐਂ ਲੱਗਦਾ ਵੀ ਇਹ ਬੰਦੇ ਜਮੀ ਅਨਪੜ੍ਹ ਨੇ, ਦਿਹਾਤੀ ਨੇ, ਇਹਨਾਂ ਨੂੰ ਜੋ ਕੁਝ ਕਹਿ ਦਾਂਗੇ ਬਸ ਇਹਨਾਂ ਨੇ ਮੰਨ ਲੈਣਾ ਹੈ ਨਾ। ਉਹ ਵੀਰੇ, ਇਹ ਗਿਆਰਾਂ ਸੌ ਦਸ ਨਹੀਂ ਚੱਲਦੀ, ਗਿਆਰਾਂ ਗਿਆਰ੍ਹਵੀਂ ਵਿਸਵੀ ਈਸਵੀ ਨਹੀਂ ਚੱਲਦੀ ਹੈਗੀ। ਧਰਤੀ 'ਤੇ ਆਓ, ਆਪਣੇ ਆਪ ਨੂੰ ਪਹਿਚਾਣੋ, ਜਾਗੋ। ਮੈਂ ਤਾਂ ਬਸ ਇਹੀ ਕਹੂੰਗਾ। ਬਾਕੀ ਭੁੱਲ ਚੁੱਕ ਗਲਤੀ ਮਾਫ ਕਰਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ ਜੀ।